ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧਵਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਭਿੰਦੇ ਭਾਈ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਸੂਈਆਂ ਸਵਾਈਆਂ ਤੁਹਾਨੂੰ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋ ਤੁਹਾਨੂੰ ਝੋਟੀਆਂ ਦਿਖਾਉਣੀਆਂ। ਕਾਫੀ ਖੂਬਸੂਰਤ ਸੋਹਣੀਆਂ ਝੋਟੀਆਂ ਵਾ, ਦੇਖ ਸਕਦੇ ਜੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਹੋਰ ਸੁਣਾਓ, ਠੀਕ ਠਾਕ?
ਸਭ ਠੀਕ ਠਾਕ ਜੀ। ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾ ਆਪਣਾ ਭਿੰਦਾ, ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਉਧਰੋਂ ਕਿਲੇ ਦੇ ਬਿਜਲੀ ਵਾਲ ਦੇ ਲਾਗੇ ਆ।
ਠੀਕ ਹੈ ਜੀ। ਠੀਕ ਹੈ ਜੀ।
ਨੰਬਰ ਹੈਗਾ 9594427529, 9594427529।
ਠੀਕ ਹੈ। ਅੱਜ ਵੈੜਾਂ ਦੀ ਰੌਣਕ ਲਾਤੀ ਫਿਰ।
ਵੈੜਾਂ ਚਾਰ ਸੂਈਆਂ ਹਰਪ੍ਰੀਤ ਆਪਣੇ ਕੋਲ, ਇੱਕ ਇੱਕ ਦੋਵਾਂ ਦੋਵਾਂ ਦਿਨਾਂ ਦੀਆਂ ਸੂਈਆਂ ਨੇ ਸਾਰੀਆਂ।
ਅੱਛਾ, ਸਾਰੀਆਂ ਸੂਈਆਂ ਸਵਾਈਆਂ,
ਆਕਾ ਸੂਈਆਂ ਪਾਈਆਂ, ਬੜੇ ਵੀਰਾਂ ਦੇ ਵੀ ਸੂਈਆਂ ਵੈੜਾਂ ਲੈਣੀਆਂ।
ਝੋਟੀਆਂ ਵੀ ਦੋਵੇਂ ਸੂਈਆਂ, ਇੱਕ ਗੱਭਣ ਆ ਬਸ, ਬਾਕੀ ਸਾਰੀਆਂ ਸੂਈਆਂ ਹਨ।
ਨਹੀਂ, ਝੋਟੀ ਇੱਕ ਤਿਆਰ ਹੀ ਅੱਜ ਭਲਕੇ ਸੂੰਦੀ ਆ। ਹਾਂ, ਇੱਕ ਝੋਟੀ ਵੇਚਤੀ, ਦਿਨੇ ਸੂਈ ਸੀ।
ਠੀਕ ਆ, ਚਲੋ ਸ਼ੁਰੂਆਤ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਵੈੜ, ਇਹ ਤੋਂ ਹੀ ਆਪਾਂ ਕਰਨੀ ਆ।
ਹਾਂ, ਪਸ਼ੂ ਆਪਣੇ ਕੋਲ ਅੱਠ ਹੀ ਅੱਜ।
ਥਣ ਦੇਖ ਸਕਦੇ, ਕਾਫੀ ਪਿਆਰਾ ਵਾ ਜਿਹੜਾ ਇਹਦਾ।
ਹਰਪ੍ਰੀਤ, ਥਣ ਆਪਾਂ ਲਿਆਉਂਦੇ ਚੰਗਾ ਵਾ, ਥਣ ਨਹੀਂ ਕਦੇ ਮਾੜਾ ਲਿਆਂਦਾ।
ਹਾਂਜੀ ਹਾਂਜੀ, ਠੀਕ ਆ।
ਥਣ ਜਿਹੜਾ ਚਵਾਈ ਵਾਲਾ ਨਾ, ਵਧੀਆ ਮੁੱਠੀ ਵਾਲਾ ਉਹ ਲਿਆਉਣਾ।
ਤੇ ਕਿੰਨਵਾਂ ਸੂਆ ਜੇ?
ਦੂਜਾ ਸੂਆ ਵੈੜ ਦਾ, ਠੰਡੀ ਧੀਰੀ
ਠੀਕ ਹੈ, ਦੂਸਰਾ ਸੂਆ ਜਿਹੜਾ ਇਹਦਾ, ਆਹ ਦੇਖ ਸਕਦੇ,
ਥਣ ਵੇਖ ਇਧਰ ਆਣ ਕੇ,
ਕਰੋ ਹੁਣ ਫਿਰ ਮੇਰਾ ਪੋਤਾ।
ਆਹ ਦੇਖ ਸਕਦੇ ਜੀ।
ਬਹੁਤ ਹੀ ਪਿਆਰਾ ਥਣ। ਤੇ ਮਗਰ ਇਹਦੇ ਪਰਸੋਂ ਦੀ ਸੂਈ, ਮਗਰ ਵੱਛੀ।
ਕਿੰਨੇ ਦਿਨ ਹੋਏ ਸੂਈ ਨੂੰ? ਅੱਛਾ, ਤੇ ਬੋਲਾ ਕਿੰਨਾ ਇਹਦੇ ਕੋਲ?
ਹਾਂਜੀ, 15 ਤੋਂ ਬਾਹਰ ਹੋਊ, 15 ਕਿਲੋ ਇੱਟ ਵਰਗਾ ਠੰਡਾ ਕਰਕੇ ਦੁੱਧ ਵਾ।
ਅੱਛਾ, ਠੀਕ ਹੈ। ਤੇ ਕਿੰਨਾ ਚਵਾਈ ਜਾਊਗੀ?
ਦੁੱਧ 20 ਕਿਲੋ, 20 ਕਿਲੋ, ਹਜੇ ਪੁੜਾ ਨਹੀਂ ਚੁੱਕਿਆ ਵੱਛੀ ਨੇ।
ਖੋਲੋ ਹਾਂ ਫਿਰ ਤੋਰ ਦਈਏ। 15 ਲੀਟਰ ਜਿਹੜਾ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ ਆ।
ਤਿਆਰ, ਦੋ ਟਾਈਮ ਨੈਟ ਚੋ ਕੇ
ਠੀਕ ਹੈ ਜੀ। ਬਾਕੀ ਮਗਰ ਵੱਛੀ ਤਾਜੀ ਸੂਈ ਆ, ਬੱਚਾ ਬਿਲਕੁਲ ਗਿੱਲੇ ਨਾੜੂ ਤੇ ਆ, ਉਹ ਵੀ ਤੁਹਾਨੂੰ ਲਾਗੇ ਤੋਂ ਦਿਖਾ।
ਬਿਲਕੁਲ ਹੀ ਤਾਜ਼ੀਆਂ ਸੂਈਆਂ, ਕੋਈ ਤਾਜ਼ੀਆਂ ਚਾਰੇ ਸੂਈਆਂ ਲਿਆਂਦੀਆਂ। ਇੱਕ ਥੋੜਾ ਜਿਹਾ ਨਾ ਵੱਛੀ ਡਰਦੀ ਹੈ, ਬੱਚਿਆਂ ਬੁੱਚਿਆਂ ਦਾ ਕਰਦੀ ਹੈ। 15 ਕਿਲੋ ਨੈਟ ਦੁੱਧ ਤਿਆਰ ਵਾ ਹੁਣ।
ਠੀਕ ਹੈ ਜੀ, ਲੈ ਜਾਓ ਬਾਹਰ, ਲੈ ਜਾਓ ਇੱਕ ਵਾਰੀ।
ਬਾਹਰ ਇਹਨੇ ਥੋੜਾ ਡਰ ਦੇਣਾ ਹੀ ਇਹਨੇ।
ਚਲੋ ਕੋਈ ਨਹੀਂ, ਫਿਰ ਅੰਦਰ ਅੰਦਰ ਤੋਰ ਦੇ।
ਆ ਇੱਥੇ ਵੇਖ ਲਓ। ਹੈ
ਸੂਈਆਂ ਜਿਹੜੀਆਂ ਗਾਵਾਂ ਹੁੰਦੀਆਂ, ਬੱਚਿਆਂ ਦਾ ਥੋੜਾ ਜਿਹਾ ਵੱਧ ਕਰਦੀ।
ਬੱਚਿਆਂ ਦਾ ਬੜਾ ਕਰਦੀ ਹੈ,
ਤਾਜੀ ਸੂਈ ਹੈ ਜਿਹੜੀ ਬਿਲਕੁਲ। ਮੌਕੇ ਤੇ ਜਿਹੜਾ ਇਹਦੇ ਕੋਲ ਹੈ 15 ਲੀਟਰ ਜਿਹੜਾ ਤੁਸੀਂ ਚਵਾਈ ਕਰਕੇ ਲਿਜਾ ਸਕਦੇ ਜੀ।
ਠੰਡੀ ਧੀਰੀ ਆ। 15 ਕਿਲੋ ਨੈਟ ਦੁੱਧ ਤਿਆਰ ਵਾ।
ਠੀਕ। ਹਾਂ, ਬੱਚੇ ਦਾ ਨਾੜੂ ਵੀ ਨਾਲ ਦੇਖ ਸਕਦੇ, ਬਿਲਕੁਲ ਤਾਜ਼ਾ ਵਾ।
ਨਾਲ ਵੱਛੀ ਬਹੁਤ ਚੰਗੀ ਮਗਰ।
ਜਰਸੀ ਵੱਛੀ ਹੈ ਮਗਰ।
ਹਾਂਜੀ, ਵੱਛੀ
ਤੇ ਕੀ ਮੁੱਲ ਰੱਖੀਏ ਵੀਰ ਜੀ ਫਿਰ ਇਹਦਾ ਆਪਾਂ?
ਮੁੱਲ ਇਹਦਾ ਹਰਪ੍ਰੀਤ ਭਾਵੇਂ ਕਰੀਏ 60, 55, 52,000 ਦੀ ਵੈੜ ਦੇ ਦਾਂਗੇ।
ਹਾਂਜੀ, 52,000 ਦੀ।
ਹਾਂਜੀ,
ਦੁੱਧ 20ਲੀਟਰ ਚਵਾ ਜਾਊਗੀ।
15 ਦੇ ਹੁਣ ਵਾ, ਬਾਹਰ ਹੀ ਹੋਊਗਾ, ਅੰਦਰ ਨਹੀਂਗਾ, 15 ਤੋਂ ਬਾਹਰ ਹੀ ਆ।
ਅੱਛਾ, ਤੇ ਮਾਨਤਾਨ ਮੌਕੇ ਤੇ ਹੋਰ ਕਰ ਦਿਓ।
ਥੋੜਾ ਬਹੁਤਾ ਛੋਟ ਛਾਟ ਛੱਪਾ ਕਰਾਂਗੇ, ਕੋਈ ਗੱਲ ਨਹੀਂ।
ਚਲੋ ਲੋਹੜੀ ਆਉਂਦੀ ਆ ਹੁਣ, ਮਾਸਾ ਵੱਧ ਕਰ ਦਿਓ। ਤੇ ਇਹਦੇ ਮਗਰ ਬੱਚਾ ਕੀ ਜੇ?
ਇਹ ਪਰਸੋਂ ਦੀ ਸੂਈ ਓ, ਵੱਛੀ ਓ, ਵੱਛੀ।
ਅੱਛਾ, ਆ ਵੱਛੀ ਆ। ਆਹ
ਮੈਨੂੰ ਟੀਕੇ ਦਾ ਚੇਤਾ ਭੁੱਲ ਗਿਆ ਤੇ ਪਹਿਲੇ ਸੂਏ ਵੈੜ ਹੀ ਲਿਆਂਦੀ ਤੇਰੇ ਸ਼ਹਿਰ ਚੋਂ ਹੀ।
ਅੱਛਾ ਅੱਛਾ, ਲਾਗੋਂ ਲਿਆਂਦੀ ਕਿ ਸਾਡੇ।
ਹਾਂ, ਤੇਰੇ ਲਾਗੋਂ ਘਰ ਤੋਂ ਲਿਆਂਦੀ ਆ, ਥੋੜੀ ਜਿਹੀ ਹੜਵੀਂ ਆਈ ਆ।
ਠੀਕ ਆ।
ਠੰਡੀ ਧੀਰੀ ਬੜੀ ਆ, ਮਗਰ ਵੱਛੀ ਵੇਖਦੇ।
ਥਣ ਦੇਖ ਸਕਦੇ ਇਹਦੇ ਵੀ ਲਾਗੋਂ। ਬਾਕੀ ਮਗਰ ਇਹਦੇ ਵੱਛੀ ਬੜੀ ਕਮਾਲ ਦੀ, ਜਿਹੜਾ ਕੋਈ ਵੀਰ ਵੱਛੀ ਤਿਆਰ ਕਰਨ ਲੱਗ ਲੈ ਜੇ।
ਮੈਨੂੰ ਉਹਨੇ ਟੀਕਾ ਦੱਸਿਆ ਸੀ, ਲਵਾਇਆ ਤੇ ਮੈਨੂੰ ਨਹੀਂ ਐਵੇਂ ਖਿਆਲ, ਮੈਂ ਐਵੇਂ ਕਹਦਾ।
ਬਾਕੀ ਗੁਲਾਬੀ ਨੱਕ ਹੈ ਇਹਦਾ, ਤੇ ਕਿੰਨੇ ਦਿਨ ਹੋਏ ਵੀਰ ਜੀ ਨੇ ਸੂਈ ਨੂੰ?
ਬੋਲਾ ਪਰਸੋਂ ਦੀ ਸੂਈ ਆ।
ਕਿੰਨਾ ਜੇ ਬੋਲਾ ਇਹਦੇ ਕੋਲ?
11-12 ਕਿਲੋ ਬੋਲਾ।
ਅੱਛਾ, ਕਿੰਨਾ ਚਵਾਈ ਜਾਊਗੀ?
ਹਾਂ, 15 ਕਿਲੋ ਦੁੱਧ ਚਵਾਊ ਵੈੜ।
ਲਿਆ ਤੋਰ ਦਈਏ ਫਿਰ ਇਹਨਾਂ ਨੂੰ।
ਪੂਰੀ ਠੰਡੀ ਧੀਰੀ ਆ।
ਸੂਆ ਪਹਿਲਾਂ ਹੀ ਆ, ਬਾਕੀ ਹੈਗੀਆਂ ਵੀ ਵੈੜਾਂ ਹੀ ਆ ਤੇ ਮਗਰ ਵੱਛੀਆਂ ਵੀ ਸੋਹਣੀਆਂ ਵਾ।
ਵਹਿੜਾਂ ਵਹਿੜਾਂ ਨੇ।
ਬਾਕੀ ਜਿੰਨੇ ਚਿਰ ਨੂੰ ਇਹਨੇ ਤੀਸਰਾ ਸੂਆ ਸੂਣਾ, ਓਨੇ ਚਿਰ ਨੂੰ ਵੈੜ ਵੀ ਨਾਲ ਤਿਆਰ ਹੋ ਜਾਣੀ ਹੈ।
ਬਹੁਤੀ ਸ਼ੈਨਿੰਗ ਵੱਛੀ ਦੀ ਗੇ। ਥੋੜੀ ਜਿਹੀ ਨਾ ਉਹਦੇ ਗਲ 'ਚ ਹੀ ਰੱਸੀ ਤੇ ਭਲਿਆਰੇ ਦੀ ਕਰਦੀ ਆ ਉਹ।
ਹਾਂ, ਦੇਖ ਸਕਦੇ ਸੂਆ ਜਿਹੜਾ ਇਹਦਾ ਵੀ ਪਹਿਲਾਂ ਹੀ ਦੱਸਦੇ ਆ।
ਥੋੜੀ ਜਿਹੀ ਭਲਿਆਰੇ ਦੀ ਔਲ ਕਰਦੀ ਹੈ।
ਲੈ ਜਾਓ ਵੀਰ ਜੀ।
ਸ਼ੈਨਿੰਗ ਬੜੀ ਵੱਛੀ ਦੀ।
ਠੀਕ ਹੈ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਜ਼ਿਆਦਾ ਕਰਦੀਆਂ ਬੱਚਿਆਂ ਨੂੰ।
ਤਾਜ਼ੀਆਂ ਸੂਈਆਂ ਜਿਹੜੀਆਂ ਹੁੰਦੀਆਂ ਵਾ, ਜ਼ਿਆਦਾਤਰ ਇਸ ਤਰ੍ਹਾਂ ਹੀ ਭੱਜ ਕੇ ਜਾਂਦੀਆਂ।
ਠੰਡੀਆਂ ਬੜੀਆਂ।
ਇਹ ਵੀ ਠੰਡੀ ਧੀਰੀ ਪੂਰੀ।
ਬੜੀ ਬੜੀ, ਇੱਧਰ ਥਣ ਵੇਖ ਇਹਦਾ।
ਬਾਕੀ ਇਹਦੀ ਤੇ ਫੈਟ ਵੀ ਕਾਫੀ ਸੰਘਣੀ ਆਊਗੀ।
ਬਹੁਤ ਠੰਡੀ ਆ।
ਬਾਕੀ ਇਹ ਕਿ ਸਾਂਭੀ ਸੁੰਭੀ ਵੀ ਚੰਗੀ ਆ, ਰਾਜੀ ਆ ਜਿਹੜੀ ਪੂਰੀ ਹੈ ਨਾ।
ਹਜੇ ਆਵੇ ਥੋੜਾ ਨਹੀਂ ਚੁੱਕਿਆ ਯਾਰ। ਮੈਂ ਨਾ ਅੱਜ ਖੇਚਲ ਬੜੀ ਕੀਤੀ ਇਹਨਾਂ ਨੇ, ਗੋਹਾ ਗਾ ਬੜਾ ਲੱਗਾ ਸੀ ਤੇ ਗੀਜ਼ਰ ਦੇ ਪਾਣੀ ਦੇ ਤੱਤੇ ਨਾਲ ਨਾ ਚੰਗੀਆਂ ਧੋਤੀਆਂ ਧਾਤੀਆਂ ਵਾ।
ਅੱਛਾ, ਠੀਕ ਆ। ਅੱਛਾ,
ਮੈਂ ਮਾਸਾ ਸੋਹਣੀਆਂ ਲੱਗਣਗੀਆਂ ਨਹੀਂ।
ਤੇ ਮੁੱਲ ਇਹਦਾ?
ਮੁੱਲ ਵੱਛੀ ਦਾ ਹਰਪ੍ਰੀਤ ਦਾ 50,000 ਹੀ, 42,000 ਦੀ ਦੇ ਦਾਂਗੇ।
ਅੱਛਾ, ਕਿ 42,000 ਦੀ ਕਰਨਾ ਵਿੱਚ ਮਾਨਤਨ?
ਹਾਂਜੀ, ਪੂਰੇ 40 ਦੀ ਦੇ ਦਾਂਗੇ ਵੱਛੀ।
ਪੂਰੇ 40 ਦੀ। ਬਾਕੀ ਮਗਰ ਵੱਛੀ ਬੜੀ ਸੋਹਣੀ ਆ, ਤੋਹਫਾ ਹੀ ਆ ਜਿਹੜਾ ਲੋਹੜੀ ਦਾ ਏ।
ਵੱਛੀ ਵੈੜ ਵੀ ਬੜੀ ਚੰਗੀ ਆ। ਹਾਂਜੀ,
ਤੇ ਹੁਣ ਇੱਕ ਆ ਵੀ ਸੂਈ ਸਵਾਈ ਆ ਗਈ।
ਇਹ ਕੱਲ ਦੀ ਸੂਈ ਓ।
ਇਹਦੇ ਵੀ ਥਣ ਦੇਖ ਸਕਦੇ ਕਾਫੀ ਪਿਆਰਾ ਵਾ ਜਿਹੜਾ।
ਬੜੀ ਠੰਡੀ ਧੀਰੀ ਉਹ।
ਇਹਦੇ ਮਗਰ ਬੱਚਾ ਕੀ ਜੇ?
ਆਹ ਵੇ ਹੱਟ। ਇਹਦੇ ਮਗਰ ਵੱਛੀ ਪਿਓਰ ਕਾਲੀ ਵੱਛੀ ਹੈ,
ਇਹਦੇ ਮਗਰ ਵੀ ਵੱਛੀ ਆ, ਇਹਦੇ ਮਗਰ ਵੀ ਕਾਲੀ ਜਰਸੀ ਵੱਛੀ ਆ ਜਿਹੜੀ।
ਪਿਓਰ ਵੱਛੀ ਬਹੁਤ ਚੰਗੀ ਇਹਦੇ ਵੀ। ਇਹ ਕੱਲ ਦੀ ਸੂਈ ਓ।
ਠੀਕ ਠੀਕ ਆ। ਤੇ ਇਹ ਵੀ ਵੀਰ ਜੀ ਠੰਡੀ ਧੀਰੀ ਆ।
ਆਹ ਠੰਡੀ ਠੰਡੀ, ਐਵੇਂ ਜਿਵੇਂ ਮਰਜ਼ੀ ਬੈਠ ਜਾ।
ਕਿੰਨੇ ਕਿੰਨੇ ਦਿਨਾਂ ਦੀ ਸੂਈ ਜੇ?
ਕੱਲ ਦੀ ਸੂਈ ਆ।
ਇਹਦੇ ਕੋਲ ਬੋਲਾ ਕਿੰਨਾ ਜੇ?
15 ਕਿਲੋ ਆ, 20 ਕਿਲੋ ਦੁੱਧ ਦੇਣਾ ਇਹਨੇ।
ਅੱਛਾ, ਇਹਦੇ ਕੋਲ 15 ਲੀਟਰ ਤਿਆਰ ਆ। ਅੱਛਾ, ਲਿਆਓ ਫਿਰ ਤੋਰ ਦਈਏ ਇਹਨਾਂ ਨੂੰ ਫਿਰ।
ਪੂਰਾ 15 ਲੀਟਰ ਦੁੱਧ ਤਿਆਰ ਹੋਏ ਥੱਲੇ। ਥੋੜਾ ਬੱਚਿਆਂ ਦਾ ਨਾ ਵੈੜੀਆਂ ਵੱਧ ਕਰ।
ਤੋਰ ਦੋ। 15 ਲੀਟਰ ਬੋਲਾ ਜਿਹੜਾ ਇਹਦੇ ਕੋਲ ਵੀ ਤਿਆਰ ਦੱਸਦੇ।
ਕੱਲ ਦੀ ਸੂਈ ਹੈ।
ਬਾਕੀ ਕੋਈ ਵੀ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ ਹੈ।
ਮੈਂ ਕਿਹਾ ਤਸੱਲੀ ਕਰਕੇ
ਸੂਈਆਂ ਸਵਾਈਆਂ ਆਪਣੀ ਤਸੱਲੀ ਕਰਕੇ ਖੜੋ।
ਸੂਈਆਂ ਸਵਾਈਆਂ ਵਹਿੜਾਂ, ਇਹਨਾਂ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ।
ਹਾਂਜੀ ਹਾਂਜੀ।
ਹਾਂ, ਤੈਨੂੰ ਪਤਾ ਇਹਨਾਂ ਦਿਨਾਂ ਸੂਈ ਵਹਿੜ ਬੜੀ ਘੱਟ ਲੱਭਦੀ ਆ। 20 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ।
20 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਰਮਾਨ ਨਾਲ ਕਰ ਜੂਗੀ।
ਇੱਧਰ ਆਈ ਵਹਿੜ, ਇਹ ਆ ਜਾ। ਉਹ ਖੋਲੀ ਆ।
ਬਾਕੀ ਕੱਦ ਕਾਠ ਪੱਖੋਂ ਵੀ ਚੰਗੀ ਆ ਤੇ ਹੈਗੀ ਵੀ ਕ੍ਰੋਸ ਚ ਆ, ਚੰਗੀ ਫੈਟ ਵਾਲੀ ਆ ਜਿਹੜੀ।
ਵੱਡੀ ਵਹਿੜ ਵਾ, ਬੜੀ ਵਧੀਆ ਵਹਿੜ ਆ। ਜਿੱਥੋਂ ਲਈ ਆ ਨਾ, ਆਂਦੇ ਸੀ ਦੁੱਧ 17-18 ਕਿਲੋ ਪਹਿਲਾਂ ਪਾਉਂਦੀ ਆ।
ਠੀਕ ਆ।
ਬੱਚਾ ਵੇਖ ਕਿੱਡਾ ਚੰਗਾ ਈ। ਇਹ ਕਹਾ ਹਰਪ੍ਰੀਤ, ਹੈ ਵੱਛੀਆਂ ਹੀ ਮਗਰ?
ਸਾਰੀ ਉਹ ਵੀ ਵੱਛੀ ਜੇ?
ਨਹੀਂ, ਉਹ ਵੱਛਾ ਵਾ, ਇੱਕੋ ਵੱਛਾ ਵਾ।
ਇੱਕੋ ਇੱਕੋ ਵੱਛਾ। ਬਾਕੀ ਅਜੇ ਤਾਜੀ ਸੂਈ ਹੈ ਜੇ, ਦੁੱਧ ਚੁੰਗਣ ਦੇ ਵੀ ਨਹੀਂ ਜਾਚ ਇਹਨੂੰ।
ਹਾਂ, ਉਹ ਨਾ ਹਜੇ ਚੁੰਗਣ ਦੀ ਨਹੀਂ ਜਾ ਰਹੇ।
ਉਸ ਤਰ੍ਹਾਂ ਦੇਖ ਸਕਦੇ ਹੈਗੀ ਠੰਡੀ ਧੀਰੀ ਆ ਜਿਹੜੀ।
ਚੋਣ ਚਾਣ ਬੜੀ ਚੰਗੀ ਹੈ।
ਠੀਕ ਹੈ ਜੀ। ਤੇ
ਚੁੱਕ ਲੈਂਦੀ ਬਾਅਦ ਚ।
ਇਹਦਾ ਕੀ ਰੱਖ ਦਈਏ ਮੁੱਲ?
ਹਰਪ੍ਰੀਤ, ਇਹ ਲੋਹੜੀ ਦੇ ਆਫਰ ਹੀ ਆ।
ਅੱਛਾ, ਹਾਂਜੀ ਹਾਂਜੀ।
ਵੱਛੀਆਂ ਵੇਖ ਲੈ ਤੂੰ ਕਿੱਦਾਂ ਦੀਆਂ ਵਾ, ਬਿਲਕੁਲ ਰੇਟ ਜਾਇਜ਼ ਹੀ ਡੇ ਕਰਨ, 60 60 65 65 ਹਜ਼ਾਰ ਨੀਗਾ।
ਅੱਛਾ,
ਵੈੜ ਦੇ ਦਾਂਗੇ 53,000 ਦੀ।
53,000 ਦੀ ਕਰ ਦੇਣਾ ਮੌਕੇ ਤੇ ਮਾਨਤਾ ਹੋਰ 52 ਦੀ ਦੇ ਦੋਗੇ।
ਹਾਂ, ਹੋਰ ਹਜ਼ਾਰ ਛੱਡ ਦਾਂਗੇ। ਹਾਂਜੀ, ਛੋਟ ਛਾਟ ਛੋਟ ਛਿਪਾ ਕਰਾਂਗੇ।
ਠੀਕ ਹੈ ਜੀ। ਚਲੋ ਬਾਕੀ ਕੋਈ ਫੋਨ ਲਾਵੇ ਕੋਈ ਵੀ, ਹਨਾ।
ਦੁੱਧ 20 ਕਿਲੋ ਚਵਾ ਦੂਗੀ, 15 ਕਿਲੋ ਨੈਟ ਦੁੱਧ ਤਿਆਰ ਵਾ।
ਠੀਕ ਜੀ।
ਹੁਣ ਕੋ ਦੋ ਟਾਈਮ ਚੋ ਕੇ ਖੜੇ, ਤਸੱਲੀ ਕਰਕੇ ਖੜੇ।
ਤੇ ਹੁਣ ਜਿਹੜੀ ਆ ਵਾ ਚੌਥੇ ਨੰਬਰ ਤੇ ਵੈੜ, ਇਹਦੇ ਮਗਰ ਬੱਚਾ ਆ, ਤੇ ਇਹਦੇ ਕੋਲ ਕਿੰਨਾ ਜੇ ਬੋਲਾ?
ਪਰਸੋਂ ਦੀ ਸੂਈ ਉਹ। ਹਾਂਜੀ, ਇਹਦੇ ਕੋਲ ਬੋਲਾ ਜਿਹੜਾ 12 13 ਕਿਲੋ ਬੋਲਾ ਹੀ ਆ।
ਅੱਛਾ, 12-13 ਲੀਟਰ ਬੋਲ।
ਹਾਂ, ਬੱਚੇ ਪਤਾ ਕੀ ਗੱਲ, ਨਾਲੋਂ ਨਾਲ ਵਿਖਾ ਲਓ, ਤਾਂ ਹੀ ਬਾਹਰ ਕੱਢੇ ਆ, ਬਿਲਕੁਲ ਤਾਜ਼ੇ ਆ।
ਹਾਂਜੀ ਹਾਂਜੀ। ਠੀਕ ਆ।
ਹਾਂਜੀ,
ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ?
17 18 ਲੀਟਰ ਵਾਲੀ ਵੈੜ ਇਹ ਵੀ।
ਲਿਆ ਫਿਰ ਤੋਰ ਦਈਏ ਇਹਨੂੰ।
ਬੜਾ ਹੀ ਉਹਦਾ ਥਣ ਲੱਗਾ ਵੈੜ ਨੂੰ, ਵੇਖੋ ਬਰੀਡ ਵੇਖ ਵੈੜ ਦੀ।
ਠੀਕ ਹੈ ਜੀ। ਬਾਕੀ ਥਣ ਜਿਹੜਾ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ।
ਸੂਈ ਗਾਂ ਤਾਜੀ ਲੱਭਦੀ ਬੜੀ ਔਖੀ ਆ।
17-18 ਲੀਟਰ ਜਿਹੜਾ ਇਹ ਵੀ ਕਹਿੰਦੇ ਕਿ ਦੁੱਧ ਚਵਾਈ ਜਾਊਗੀ। ਬਾਕੀ ਮੇਨ ਵਾਧਾ ਇਹ ਸਾਰੀਆਂ ਸੂਈਆਂ ਸਵਾਈਆਂ ਵਾ, ਕੋਈ ਵੀਰ ਆਪਣੀ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰਕੇ ਲਿਜਾ ਸਕਦਾ ਜੀ। ਅੱਜ ਲੈ ਆ ਵੀਰ ਜੀ।
ਵੱਡੀ ਹਰਪ੍ਰੀਤ, ਮੇਨ ਗੱਲ ਇੱਕ ਹੋਰ, ਵੇਖ ਗਾਂ ਦੇ ਥਣ 'ਚ ਭੂਰ ਛਟਾ ਨਹੀਂ।
ਹਾਂਜੀ। ਅੱਛਾ,
ਹਾਂ, ਬਿਲਕੁਲ ਓਕੇ।
ਸਾਰੀਆਂ ਚਵਾ ਪੱਖੋਂ ਵੀ ਚੰਗੀਆਂ, ਰੰਗ ਰੂਪ ਪੱਖੋਂ ਵੀ ਚੰਗੀਆਂ। ਬਾਕੀ ਅੱਗੇ ਤਸੱਲੀ ਕਰਕੇ ਖੜਨੀ ਉਹ ਜ਼ਿੰਮੇਵਾਰੀ ਤੁਹਾਡੀ ਆ।
ਥਣ ਵੇਖ ਕਿੱਡਾ ਪਿਆਰਾ ਜੀ।
ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ ਮਿਲਕਵੇਨ ਵੀ ਚੰਗੀ ਆ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ?
ਹੁਣ ਇਹਦੇ ਥੱਲੇ ਜਿਹੜਾ ਬੋਲਾ ਨਾ 12 ਤੋਂ ਬਾਹਰ ਹੀ ਆ, ਤੇ ਜਿੱਥੋਂ ਲਈ ਉਹ ਤੇ ਕਹਿੰਦੇ 18 19 ਕਿਲੋ ਦੁੱਧ ਕੱਢਦੀ ਆ।
ਹਾਂਜੀ। ਅੱਛਾ,
ਗਾਵਾਂ ਦਾ ਤੁਹਾਨੂੰ ਪਤਾ ਹੁਣ ਸੀਜ਼ਨ ਵਾ ਦੁੱਧ ਦਾ, ਸਿਆਲ ਵਾ, ਤੇ ਦੁੱਧ ਇਹਦੇ ਨਾਲ ਕੱਢਣਾ ਹੀ ਕੱਢਣਾ।
ਹਾਂਜੀ ਹਾਂਜੀ। ਤੇ
ਮੁੱਲ ਇਹਦਾ ਭਾਵੇਂ ਹਰਪ੍ਰੀਤ 50 ਕਰਾ ਲਾ, 45 ਦੀ ਦੇ ਦਾਂਗੇ।
ਅੱਛਾ, 45 ਦੀ ਦੇ ਦੇਣੀ ਹੈ ਵੀ।
ਹਾਂਜੀ,
ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ ਹੋਰ।
3000 ਮਾਨ ਕਰ ਦਾਂਗੇ। ਲੋਹੜੀ ਆਫਰ, 42,000 ਦੀ ਵੈੜ, 42,000 ਦੀ ਵੈੜ ਦੇ ਦਾਂਗੇ।
ਅੱਛਾ,
ਵੈੜ ਦੀ ਬਰੀਡ ਵੇਖ ਲਾ, ਸ਼ੈਨਿੰਗ ਵੇਖ ਲਾ, ਥਣ ਵੇਖ ਲਾ, ਕਿੰਨਾ ਚੰਗਾ ਪਿਆਰਾ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਝੋਟੀਆਂ ਦਿਖਾ ਦਈਏ ਅੰਦਰ। ਇੱਕ ਆਹ ਝੋਟੀ ਤੁਹਾਨੂੰ ਕਾਫੀ ਖੂਬਸੂਰਤ ਤੁਹਾਨੂੰ ਦਿਖਾਉਣੀ ਹੈ, ਚੰਗੇ ਪਿੱਠ ਪੁੜੇ ਵਾਲੀ ਜੀ।
ਝੋਟੀਆਂ ਵੀ ਦੋਵੇਂ ਬੜਾ ਨਗੀਨਾ।
ਠੀਕ ਹੈ।
ਹਾਂ, ਜਿਹੜੀ ਮਰਜ਼ੀ ਵਿਖਾ ਦੋ।
ਪਹਿਲਾਂ ਕਿਹੜੀ ਵਿਖਾ ਦੀ ਪਹਿਲਾਂ? ਚਲੋ ਪਹਿਲਾਂ ਇਹੀ ਵਿਖਾ ਦਿੰਦੇ ਹਾਂ ਜੀ।
ਦੂਜੇ ਸੂਏ ਕੱਟੀ ਆ, ਝੋਟੀ ਲੈਂਦੀ ਤੇ 4-5।
ਅੱਛਾ ਅੱਛਾ, ਲਿਆ ਖੋਲਾਂ।
ਵੇਖ ਚੱਡਾ ਥਾਪੀਆਂ ਮਾਰੀ ਚਲੀ ਜਾਂਦਾ, ਕੀ ਫਾਇਦਾ। ਵੇਖ ਝੋਟੀ ਨੂੰ ਲੇਵਾ ਲੱਗਾ, ਡੱਕੀਆਂ ਥੋੜਾ ਝੋਟੀਆਂ ਭੈਣ ਚੋਦੀਆਂ। ਵੇਖ ਕਿਦਾਂ ਦਾ ਲੇਵਾ ਝੋਟੀ ਥੱਲੇ ਹੈ, ਸ਼ੈਨਿੰਗ ਵੇਖ ਕੱਟੀ ਦੀ।
ਠੀਕ ਹੈ, ਲਿਆਓ ਫਿਰ ਚੰਗੀ ਤਰ੍ਹਾਂ ਖੋਲ ਕੇ ਦਿਖਾਈਏ ਇਹਨੂੰ।
ਮੈਂ ਕਿਹਾ ਵੇਖੋ ਤਸੱਲੀ ਨਾਲ ਕੇ, ਤੈਨੂੰ ਪਤਾ ਪਸ਼ੂ ਆਪਣੇ ਕੋਲ ਚੰਗੇ ਹੀ ਹੁੰਦੇ ਆ, ਟੌਪ ਤੋਂ ਟੌਪ ਪਸ਼ੂ ਲਿਆਈਦਾ।
ਹਾਂਜੀ ਹਾਂਜੀ।
ਸਿੰਗ ਵੇਖ, ਬਰੀਕੀ ਵੇਖ ਝੋਟੀ ਦੀ।
ਝੋਟੀਆਂ ਅੱਜ ਭਾਵੇਂ ਦੋ ਹੀ ਆ।
ਬਾਹਰ ਡੰਗਰ ਚੰਗਾ ਲੱਗੇ ਤੇ ਪੈਸੇ ਲਾ ਕੇ ਲਿਆਈਦੇ, ਉਦਾਂ ਥੋੜਾ ਹੁੰਦੇ ਚੰਗੇ ਪਸ਼ੂ।
ਠੀਕ ਹੈ ਜੀ।
ਵੇਖੋ, ਐਚ ਐਫ ਗਾਂ ਨੂੰ ਵੱਛੀ ਝੋਟੀ ਨੇ ਲੇਵਾ ਬਣਾਉਣਾ, ਅਜੇ ਝੋਟੀ ਸੂੰਦੀ ਨਹੀਂ 2-3 ਦਿਨ।
ਹਜੇ ਪੁੜਿਆਂ ਤੋਂ ਦੇਖ ਸਕਦੇ ਕੋਈ ਗੱਲ ਨਹੀਂ ਆ, ਤੇ ਥੱਲਿਓਂ ਦੇਖ ਸਕਦੇ ਕਿੰਨੀ ਤਿਆਰ ਹੋ ਗਈ ਆ। ਪੂਰਾ ਐਚਐਫ ਗਾਵਾਂ ਵਾਂਗੂ ਇਹਨੇ ਤਿਆਰ ਹੋਣਾ ਹੈ। ਅੱਜ ਲੈ ਆਓ ਜੀ।
ਸਿੰਘ ਤੇ ਸ਼ੈਨਿੰਗ ਬੜੀ ਹੈ ਥਣਾਂ ਦੀ, ਝੋਟੀ ਦੀ ਭਾਰ ਦੀ ਗਰੰਟੀ ਹੋਏਗੀ ਆਪਦੀ।
ਠੀਕ ਹੈ ਜੀ।
ਠੰਡੀ ਵੀ ਬੜੀ ਆ, ਠੰਡੀ ਬਹੁਤ ਜ਼ਿਆਦਾ।
ਬਾਕੀ ਜਿੱਥੇ ਖਿਲਾਰਦੀ ਉੱਥੇ ਖਲੋ ਜਾਂਦੀ। ਲੈ ਜਾਓ, ਲੈ ਜਾਓ ਵੀਰ। ਤੇ ਇਹ ਵੀਰ ਜੀ ਤੇਰਾ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜਿਹੜਾ ਮੈਂ ਪਹਿਲਾਂ ਲਈ, ਉਹ ਤਾਂ ਕਹਿੰਦੇ 13 ਕਿਲੋ ਅਸੀਂ ਪਹਿਲਾਂ ਦਾ ਚੋਇਆ ਦੁੱਧ।
ਅੱਛਾ,
ਇਹ ਝੋਟੀ ਆਪਾਂ ਉਧਰੋਂ ਲਿਆਂਦੀ ਸੀ ਤੇ ਆਪਾਂ ਝੋਟੀ ਇੱਥੋਂ ਲਈ ਆ।
ਠੀਕ ਆ, ਠੀਕ ਆ।
ਥਣ ਵੇਖ ਝੋਟੀ ਨੂੰ ਕੀ ਲੱਗਾ, ਤੇ ਝੋਟੀ ਦੁੱਧ ਦੇਗੀ ਇੰਨਾ ਖੁੱਲਾ ਡੁੱਲਾ 13-14 ਕਿਲੋ, ਇਹ ਤੋਂ ਦੁੱਧ ਘਾਟੇ ਨੇ ਦੇਣਾ ਵੀ ਕੀ ਆ।
ਹਾਂਜੀ ਹਾਂਜੀ। ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਭਾਵੇਂ ਲੱਖ ਕਰੀ ਜਾਈਏ, ਕੋਈ ਫਾਇਦਾ ਨਹੀਂ, ਦੇਣ ਵਾਲੀ ਗੱਲ ਵਾ।
ਅੱਛਾ
ਕੱਟੀ ਦਾ ਬਾਜ਼ਾਰ ਵੀ ਬੜਾ ਤੇਜ਼ ਵਾ, ਚੰਗੀ ਮੈਂਹ ਦਾ ਮੁੱਲ ਲਾਉਣਾ ਪੈਂਦਾ ਬਾਹਰ।
ਅੱਛਾ, 85,000 ਦੀ।
85 ਦੀ ਦੇ ਦਾਂਗੇ। ਹਾਂਜੀ, ਕਰਾਂਗੇ ਮਾਨਤਾਨ ਜ਼ਰੂਰ ਕੇ।
ਮੌਕੇ ਤੇ ਛੋਟ ਛਾਟ ਕਰ ਦੋਗੇ? ਤੇ ਇੱਕ ਹੁਣ ਆ ਜਿਹੜਾ ਹਾਥੀ ਦਾ ਬੱਚਾ ਦਿਖਾਈਏ ਫਿਰ।
ਇਹਦੇ ਕੋਲ 12 ਤੋਂ ਬਾਹਰ ਹੀ ਆ ਦੁੱਧ,
ਅੱਛਾ, 12 ਲੀਟਰ ਤੋਂ ਦੁੱਧ ਬਾਹਰ ਆ।
ਬਾਹਰ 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 ਚੱਲਣ ਡਈ ਹੁਣ।
ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਦਾ ਤਾਜ਼ਾ ਬੱਚਾ ਬਿਲਕੁਲ ਗਾੜੀ, ਬੱਚੇ ਨਾਲੋਂ ਨਾਲ ਹੀ ਵਿਖਾ ਲੋਗੇ, ਬਾਅਦ ਚ ਕੀ ਫਾਇਦਾ।
ਠੀਕ ਆ।
ਹਾਂਜੀ, ਹੁਣ ਮੈਂ ਤੈਨੂੰ ਥੋੜਾ ਜਿਹਾ ਟਾਈਮ ਛੇਤੀ ਆ, ਨਹੀਂ ਤੇ ਮੈਂ ਚਵਾਈ ਕਰਾ ਦੇਣੀ ਸੀ।
ਆਹ ਬੱਚਾ ਜਿਹੜਾ ਇਹਦਾ। ਠੀਕ ਆ, ਟਾਈਮ ਥੋੜਾ ਸਾਡੇ ਕੋਲ ਵੀ ਘੱਟ ਆ।
ਹਾਂਜੀ ਹਾਂਜੀ, ਨਹੀਂ ਤੇ ਮੈਂ ਚਵਾਈ ਕਰਾ ਦੇਣੀ ਸੀ ਤੈਨੂੰ, ਕਿਉਂਕਿ ਵੇਖ ਤੈਨੂੰ ਵੀ ਐਵੇਂ ਹਨੇਰਾ ਹੋਊਗਾ, ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ। ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ ਜਿਹੜੀ ਪੂਰੀ। ਹਾਂ, ਦੇਖ ਸਕਦੇ ਚੰਗੀ ਰੀਝ ਨਾਲ ਸਾਂਭੀ ਆ ਕਿਸੇ।
ਘਰ ਘਰ ਨਹੀਂ ਜੰਮਦੀਆਂ ਇਹੋ ਜਿਹੀਆਂ ਝੋਟੀਆਂ ਹਰਪ੍ਰੀਤ ਪਹਿਲਣਾ, ਇੰਨੀਆਂ ਇੰਨੀਆਂ ਕੱਟੀਆਂ ਲੋਕੀ ਕਹਿ ਦਿੰਦੇ ਆ। ਹੁਣ 12 ਤੋਂ ਬਾਹਰ ਦੁੱਧ ਨੈਟ ਚੋ ਕੇ ਕੋਈ ਲੈ ਜੇ ਦੋ ਟਾਈਮ ਲੀਟਰ ਮਾਰ ਕੇ।
ਠੀਕ ਹੈ। ਪਹਿਲੇ ਸੂਏ 12 ਲੀਟਰ ਤੋਂ ਬਾਹਰ ਦੁੱਧ। ਪੂਰੀ ਸ਼ੌਕੀਨ ਝੋਟੀ ਆ, ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਸੋਹਣੀਆਂ ਝੋਟੀਆਂ ਰੱਖਣ ਦੇ। ਦੁੱਧ 12 ਲੀਟਰ ਆ ਤੇ ਪਰ ਜਿਹੜੀ ਹੈਗੀ ਦੋ ਮੱਝਾਂ ਵਰਗੀ ਕੱਲੀ ਆ।
ਝੋਟੀਆਂ ਦੋਵੇਂ ਦੋਵੇਂ ਬੜੀਆਂ ਜ਼ਬਰਦਸਤ ਵਾ ਹਰਪ੍ਰੀਤ,
ਦੋਵੇਂ ਹੀ ਚੰਗੀਆਂ ਝੋਟੀਆਂ ਆਪੋ ਆਪਣੀ ਜਗ੍ਹਾ, ਦੋਵੇਂ ਜਿਹੜੀਆਂ ਚੰਗੀਆਂ।
ਦੋਵੇਂ ਬੜੀਆਂ ਚੰਗੀਆਂ ਨੇ।
ਹਾਂ, ਦੇਖ ਸਕਦੇ ਪਿੱਠ ਪੁੜੇ ਤੋਂ ਚੰਗੀ ਤਰ੍ਹਾਂ।
ਚੰਗੇ ਪਸ਼ੂ ਦਾ ਵਾਧਾ ਬੜਾ ਹਰਪ੍ਰੀਤ, ਮਹਿੰਗਾਈ ਦਾ ਯੁੱਗ ਵਾ ਤੇ ਚੰਗੇ।
ਮਗਰ ਇਹਦੇ ਕੱਟਾ ਕੱਟੀ ਜੇ?
ਮਗਰ ਕੱਟੀ ਇਹਦੇ, ਕੱਟੀ ਆ।
ਮਗਰ ਵੀ ਕੱਟੀ ਹੈ ਇਹਦੇ।
ਚੋਣ ਇਹਦੀ ਇਦਾਂ ਦੀ ਪੋਲੀ ਆ ਨਾ, ਭਾਵੇਂ ਇਹਦੇ ਥੱਲੇ ਨਿਆਣਾ ਬਹਿ ਜੇ।
ਠੀਕ ਆ। ਤੇ ਇਹਦਾ ਮੁੱਲ?
ਫਿਰ ਠੰਡੀ ਧੀਰੀ ਬੜੀ ਆ, ਚਮੜੀ ਵੇਖ ਇਹਦੀ।
ਠੀਕ ਆ।
ਮੁੱਲ ਹਰਪ੍ਰੀਤ ਇਹਦਾ ਭਾਵੇਂ ਡੇਢ ਕਰ ਲਈਏ ਤੇ ਭਾਵੇਂ ਜੋ ਮਰਜ਼ੀ ਕਰ ਲਈਏ, ਇੱਕ ਦਸ ਦੀ ਦੇ ਦਾਂਗੇ, ਇੱਕ ਦਸ ਦੀ ਦੇ ਦਾਂਗੇ, ਜੋ ਮਾਨਤਾਨ ਜ਼ਰੂਰ ਕਰਾਂਗੇ।
ਇੱਕ ਦਸ ਦੀ ਦੇ ਦੋਗੇ? ਚਲੋ ਕੋਈ ਫੋਨ ਲਾਵੇ ਹਨਾ ਇੱਕ ਵਾਰੀ।
ਮੈਂ ਕਿਹਾ ਵੀਡੀਓ ਕਾਲ 'ਚ ਕੋਈ ਚਵਾਲੇ, ਹਜੇ ਛਿੱਗੀ ਆ, ਵੀਡੀਓ ਕਾਲ 'ਚ ਚਵਾਲੇ ਕੋਈ ਉਦਾਂ ਚਵਾਲੇ, 12 ਕਿਲੋ ਤੋਂ ਬਾਹਰ ਜਾਊਗੀ।
ਤੇ ਇਹ ਕਿੰਨਾ ਕੁ ਤਰ੍ਹਾਂ? ਅੱਛਾ, ਠੀਕ ਆ। ਦੁੱਧ ਕਿੰਨਾ ਚਵਾਈ ਜਾਊਗੀ ਇਹ?
15 ਲੀਟਰ ਦੁੱਧ ਦੇਣਾ ਇਹਨੇ, ਅੱਜ 9ਵਾਂ ਦਿਨ ਸੂਈ ਨੂੰ ਹੋਇਆ ਵਾ।
ਅੱਛਾ, ਅਜੇ
15 ਨਵਾਂ ਦਿਨ ਸੂਈ ਨੂੰ ਆ, ਵੇਖ ਕੱਟੀ ਨੂੰ। ਇਹਦੀ ਇੱਕ ਗੱਲ ਹੋਰ ਜੋ, ਇਹਦੀ 2.5 ਕਿਲੋ ਗਾੜੀ ਆ।
ਤਾਜੀ ਇੱਕ। ਅੱਛਾ। ਅੱਛਾ, 2.5 ਕਿਲੋ ਗਾੜੀ ਆ ਜਿਹੜੀ।
ਹਾਂ, ਕੱਟੀ ਤਾਂ ਜਿਹੜੀ ਮੈਂਹ ਦੀ ਗਾੜੀ ਹੋਏਗੀ ਨਾ, ਬੱਚਾ ਹੀ ਉਹਦਾ ਪਲਣਾ।
ਹਾਂਜੀ। ਠੀਕ ਹੈ ਜੀ।
ਕਿਉਂਕਿ ਜਿਹੜੀ ਮੈਂਹ ਦੀ ਗਾੜ ਹੀ ਤਿੰਨ ਪਾ ਵਾ, ਉਹਦੇ ਬੱਚੇ ਨੇ ਕੀ ਪਲਣਾ? ਉਹਦੇ ਮਰਿਆ ਰਹਿਣਾ ਬੱਚਾ ਉਹਦੇ।
ਹਾਂਜੀ ਹਾਂਜੀ। ਠੀਕ ਹੈ ਜੀ।
ਕਿਉਂਕਿ ਝੋਟੀ ਦੀ 2.5 ਕਿਲੋ ਗਾੜੀ ਆ।
ਠੀਕ ਹੈ ਵੀਰ ਜੀ।
ਤੇ ਦੋ ਟਾਈਮ ਕੋਈ ਚੋਵੇ, ਤਿੰਨ ਚੋਵੇ, ਤਸੱਲੀ ਕਰੇ। ਮਾਲ ਸਵੇਰੇ ਹੋਰ ਆ ਜਾਣਾ ਵਾ ਨਵਾਂ।
ਤਸੱਲੀ ਕਰਕੇ। ਅੱਛਾ। ਲੋਹੜੀ ਤੇ ਚੱਲਦਾ ਹੀ ਰਹਿਣਾ ਕਿ ਕੰਮ।
ਸੱਚੇ ਪਾਤਸ਼ਾਹ ਦੀ ਮਿਹਰ ਨਾਲ ਤੁਰੀਆਂ ਆਉਂਦੀਆਂ। ਹਰਪ੍ਰੀਤ, ਜਿਹੜੀਆਂ ਵੈੜਾਂ ਦੇ ਰੇਟ ਪਾਏ ਆ ਨਾ, ਉਹ ਲੋਹਰੀ ਆਫਰ ਹੀ ਆ, ਕਿਉਂਕਿ ਵੇਖ ਵੱਛੀਆਂ ਦੇ ਰੇਟ ਬੜੇ ਚੰਗੇ ਜਾਇਜ਼ ਵਾ, ਵੱਡੀਆਂ ਵੱਛੀਆਂ ਵਾ, ਦੁੱਧ ਵਾਲੀਆਂ ਵਾ, ਫਿਰ ਵੱਡੀ ਮੇਨ ਗੱਲ ਨਾੜੂ ਬੱਚੇ ਆ, ਤਾਜ਼ੀਆਂ ਸੂਈਆਂ ਵਾ, ਜਿੰਨਾ ਇਹਨਾਂ ਦੇ ਥੱਲੇ ਮਰਜ਼ੀ ਕੋਈ ਦੁੱਧ ਕਰ ਲੇ।
ਹਾਂਜੀ। ਅੱਛਾ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਹਾਂਜੀ
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।